ਸ਼ੂਗਰ ਮਿਲ ਵੱਲ ਬਕਾਇਆ ਕਰੋੜਾਂ ਰੁਪਇਆਂ ਦੀ ਰਾਸ਼ੀ ਲੈਣ ਦੇ ਮਾਮਲੇ ਵਿੱਚ ਕਿਸਾਨਾਂ ਦੇ ਵੱਲੋਂ ਅੱਜ ਇਕੱਠਿਆਂ ਹੋ ਕੇ ਮਿਲ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇੰਨਾ ਹੀ ਨਹੀਂ, ਸਗੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਫਿਰ ਮਿਲ ਦੀ ਕਨਾਲਾਂ ਦੀ ਪ੍ਰਾਪਰਟੀ ਤੇ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਜਬਰੀ ਤਾਲਾ ਲਗਾ ਦਿੱਤਾ ਗਿਆ ਤੇ ਪ੍ਰਸ਼ਾਸਨ ਦੇਖਦਾ ਰਹਿ ਗਿਆ। ਜ਼ਿਕਰਯੋਗ ਹੈ ਕਿ ਅੱਜ ਸਵੇਰੇ ਤੜਕਸਾਰ ਕਿਸਾਨਾਂ ਦੇ ਵੱਲੋਂ ਇਕੱਠੇ ਹੋ ਕੇ ਦਾਣਾ ਮੰਡੀ ਵਿਖੇ ਜੋ ਕਿ ਸੰਬੋਧਨ ਕਰਦਿਆਂ ਜਥੇਬੰਦੀ ਦੇ ਪ੍ਰਧਾਨ ਮਨਜੀਤ ਸਿੰਘ ਰਾਏ, ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ, ਕਿਰਪਾਲ ਸਿੰਘ ਮੂਸਾਪੁਰ, ਕਿਰਪਾਲ ਸਿੰਘ ਪਾਲਾ ਤੇ ਨਾਲ ਦੀ ਨਾਲ ਹੋਰ ਕਈ ਆਗੂਆਂ ਦੇ ਵੱਲੋਂ ਆਖਿਆ ਗਿਆ ਕਿ ਮਿਲ ਮਾਲਕਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਦੀ ਕਰੋੜਾਂ ਰੁਪਿਆ ਦੀ ਰਾਸ਼ੀ ਬਕਾਇਆ ਹੈ ਤੇ ਜਿਸ ਕਾਰਨ ਕਿਸਾਨ ਕਾਫੀ ਆਰਥਿਕ ਸੰਕਟ ਦਾ ਸ਼ਿਕਾਰ ਹੁੰਦੇ ਪਏ ਨੇ ਤੇ ਕਿਸਾਨਾਂ ਨੂੰ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਪਿਆ ਹੈ। ਤੇ ਇਸੇ ਵਿਚਾਲੇ ਉਹਨਾਂ ਆਖਿਆ ਕਿ ਸਾਲ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਪ੍ਰਸ਼ਾਸਨ ਉਹਨਾਂ ਨੂੰ ਭਰੋਸੇ ਹੀ ਦਿੰਦਾ ਆ ਰਿਹਾ ਹੈ ਤੇ ਸਿਰਫ ਉਹਨਾਂ ਦੇ ਨਾਲ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ, ਜਦਕਿ ਸਰਕਾਰ ਤੇ ਪ੍ਰਸ਼ਾਸਨ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਪਏ ਨੇ, ਜਿਸ ਦੇ ਚੱਲਦੇ ਉਹਨਾਂ ਵੱਲੋਂ ਅੱਜ ਮਜਬੂਰ ਹੋ ਕੇ ਇਹ ਧਰਨਾ ਲਗਾਇਆ ਗਿਆ ਹੈ। ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਜਦੋਂ ਤੱਕ ਸਾਡਾ ਜਿਹੜਾ ਬਕਾਇਆ ਹੈ ਉਸ ਨੂੰ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਇਹ ਧਰਨਾ ਇਸੇ ਪ੍ਰਕਾਰ ਜਾਰੀ ਰਹੇਗਾ। ਵੇਖੋ ਫਗਵਾੜਾ ਤੋਂ ਯਸ਼ ਸ਼ਰਮਾ ਦੀ ਇਸ ਖਾਸ ਰਿਪੋਰਟ ਨੂੰ।
ਜਿਹੜਾ ਇਹ ਧਰਨਾ ਹੈ, ਸਾਰੇ ਹੀ ਜਾਣਦੇ ਆ ਕਿ ਫਗਵਾੜਾ ਮਿੱਲ ਵੱਲ ਜਿਹੜੀ ਕਿਸਾਨਾਂ ਦੀ ਬਕਾਇਆ ਰਾਸ਼ੀ ਤਕਰੀਬਨ ਅਠਾਈ ਕਰੋੜ ਪਲੱਸ ਪੰਜ ਕਰੋੜ ਵਿਆਜ ਨੂੰ ਲੈ ਕੇ ਇਹ ਲੰਮਾ ਸੰਘਰਸ਼ ਜਿਹੜਾ ਉਹ ਚੱਲਦਾ ਆ ਰਿਹਾ। ਹੁਣ ਵੀ ਟਕਰਾਅ ਦੀ ਸਥਿਤੀ ਬਣ ਗਈ ਹੈ। ਜਿਹੜੀਆਂ ਪ੍ਰਾਪਰਟੀਆਂ ਨਿਲਾਮੀ ਤੇ ਲੱਗੀਆਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ, ਉਹ ਨਿਲਾਮੀ ਦੇ ਰੇਟ ਬਹੁਤ ਜ਼ਿਆਦਾ ਰੱਖ ਦਿੱਤੇ ਗਏ, ਤਾਂ ਕਰਕੇ ਕੋਈ ਵੀ ਜ਼ਮੀਨ ਲੈਣ ਵਾਸਤੇ ਜਿਹੜਾ ਨਿਲਾਮੀ 'ਚ ਸ਼ਾਮਲ ਨਹੀਂ ਹੋਇਆ। ਪਰ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਮਿੱਲ ਜਿਨ੍ਹਾਂ ਨੇ ਹੁਣ ਖਰੀਦੀ ਹੈ, ਮਿੱਲ ਦੇ ਹੁਣ ਵਾਲੇ ਮਾਲਕ ਤੇ ਪੁਰਾਣੇ ਮਾਲਕ ਤੇ ਵਿੱਚੇ ਕਿਸਾਨ ਤੇ ਪ੍ਰਸ਼ਾਸਨ ਪਾਰਟੀ ਬਣ ਕੇ ਦੁਬਾਰਾ ਬੈਠੋ, ਮਸਲੇ ਦਾ ਆਪਾਂ ਹੱਲ ਕਰੀਏ। ਆਪਣੇ ਹੀ ਭੈਣ ਭਰਾ ਦਰੀਆਂ ਦੇ ਉੱਤੇ ਬਾਰ-ਬਾਰ ਬਹਿਣ, ਆਪਣੇ ਬੰਦਿਆਂ ਦਾ ਜਲੂਸ ਕੱਢਣੇ ਕੋਈ ਚੰਗੀ ਗੱਲ ਨਹੀਂ, ਚੰਗਾ ਨਹੀਂ ਲੱਗਦਾ, ਕਿਸੇ ਦਾ ਦਿਲ ਨਹੀਂ ਕਰਦਾ ਬਾਰ-ਬਾਰ ਇੱਕੋ ਹੀ ਗੱਲ ਨੂੰ ਲੈ ਕੇ ਸੰਘਰਸ਼ ਕਰਨਾ। ਸਤਾਈ ਕਰੋੜ ਰੁਪਈਆ ਪਰਟੀਕੂਲਰ ਇੱਕ ਸੋਲਾਂ ਸੌ ਕਿਸਾਨਾਂ ਦਾ ਹੈ, ਕਿਸੇ ਦਾ ਪੰਜਾਹ ਹਜ਼ਾਰ ਆ, ਕਿਸੇ ਦਾ ਸੱਠ ਹਜ਼ਾਰ ਆ, ਹਰ ਇੱਕ ਦੀਆਂ ਲੋੜਾਂ ਨੇ।
ਤੇ ਜੇ ਬੈਂਕ ਦੇ ਵਿੱਚ ਐਫ ਡੀ ਕਰਾਈ ਹੋਵੇ ਤੇ ਉਹ ਵੀ ਛੇ ਸੱਤ ਸਾਲਾਂ ਬਾਅਦ ਮੈਚਿਓਰ ਹੋ ਜਾਂਦੀ, ਦੁੱਗਣੀ ਹੋ ਜਾਂਦੀ ਆ। ਪਰ ਇੱਥੇ ਦੇ ਆਪਣੇ ਪੈਸੇ ਲੈਣ ਵਾਸਤੇ ਕਿਸਾਨ ਜਿਹੜੇ ਆ ਸੰਘਰਸ਼ ਕਰ ਰਹੇ ਆ। ਪਰ ਸਾਡੀ ਪ੍ਰਸ਼ਾਸਨ ਅੱਗੇ ਪੁਰਜ਼ੋਰ ਤੇ ਪੰਜਾਬ ਸਰਕਾਰ ਅੱਗੇ ਇਹ ਬੇਨਤੀ ਰਹੀ ਹੈ ਕਿ ਇਹਦਾ ਮਸਲੇ ਦਾ ਹੱਲ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ। ਜਾਂ ਤਾਂ ਨਵੇਂ ਮਾਲਕਾਂ ਦੇ ਉੱਤੇ ਜਿਹੜਾ ਵਾ ਉਹ ਪ੍ਰੈਸ਼ਰ ਪਾ ਕੇ ਤੇ ਸਤਾਈ ਕਰੋੜ ਰੁਪਈਆ ਸਾਨੂੰ ਦਵਾਇਆ ਜਾਵੇ, ਉਹ ਜਿਨ੍ਹਾਂ ਤੋਂ ਮਿਲ ਲਈ ਹੈ ਜਿੱਦਾਂ ਮਰਜ਼ੀ ਕਰਨ। ਸਾਡਾ ਤਰਕ ਇੱਥੇ ਇਹ ਹੈ ਕਿ ਜਦੋਂ ਆਪਾਂ ਕੋਈ ਵੀ ਜ਼ਮੀਨ ਖਰੀਦਦੇ ਹਾਂ, ਉਸ ਜ਼ਮੀਨ ਦੇ ਉੱਤੇ ਪੁਰਾਣੇ ਮਾਲਕ ਨੇ ਲੋਨ ਚੱਕਿਆ ਤੇ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਜਿੰਨਾ ਚਿਰ ਲੋਨ ਜਿਹੜਾ ਉਹਨੂੰ ਆਪਾਂ ਜਿਹੜੀ ਕਿਤਾਬੀ ਗੱਲਾਂ ਨੇ ਵੀ ਕਹੀਦਾ ਵੀ ਪੱਕ ਕਰਾ ਲਈਏ।
ਘਰੋਂ ਅਸੀਂ ਦਾਣੇ ਮੰਗਣ ਨਹੀਂ ਜਾਣਾ, ਰੱਬ ਦਾ ਦਿੱਤਾ ਖਾਂਦੇ ਆ। ਕਿਸੇ ਦੀਆਂ ਮਿੱਲਾਂ ਚਾਰ ਹੋ ਸਕਦੀਆਂ, ਸਾਡਾ ਕੋਈ ਦੇਣਦਾਰ ਹੋ ਸਕਦਾ, ਅਸੀਂ ਕਿਸੇ ਦੇ ਦੇਣਦਾਰ ਇਦਾਂ ਦੇ ਮਿੱਲ ਮਾਲਕ ਦੇ ਪਾਣੀ ਦੇ ਘੁੱਟ ਦੇ ਵੀ ਦੇਣਦਾਰ ਨਹੀਂ।
ਅਕਾਊਂਟਾਂ ਦੇ ਵਿੱਚ ਜਿੱਦਾਂ ਕਿਹਾ ਨਾ ਮੂਸਾਪੁਰ ਸਾਹਿਬ ਨੇ, ਨੌਂ ਕਰੋੜ ਦੇ ਇੰਨੇ ਦਿਨ ਲੰਘਣੇ ਚਾਹੀਦੇ ਸੀ, ਉਹ ਕਿਉਂ ਨਹੀਂ ਲੰਘੇ? ਕਿਉਂਕਿ ਮੇਰੇ ਮਨ ਦੇ ਅੰਦਰ ਪਚਦੀ ਨਹੀਂ ਗੱਲ, ਨਾ ਪਚਣੀ ਵੀ ਨਹੀਂ, ਜਿਹੜੀ ਝੂਠੀ ਹੋਵੇ ਉਹ ਨਹੀਂ ਪਚਦੀ, ਸੱਚੀ ਪਚ ਜਾਂਦੀ ਆ। ਪਰ ਗੱਲ ਇਹ ਆ, ਇਹਨਾਂ ਨੇ ਬੰਦਿਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਪੈਸੇ ਪਾ ਪਾ ਕੇ। ਇਹਨਾਂ ਨੂੰ ਇਹ ਗੱਲ ਅਸੀਂ ਦੱਸ ਦਿੰਦੇ ਆ ਵੀ ਇਹ ਬੰਦੇ ਏਦਾਂ ਖਰੀਦਣੇ ਹੋਣੇ।
ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਤਾਲਾ ਲੱਗਿਆ, ਇਸ ਤਾਲੇ ਨੂੰ ਜੇ ਪ੍ਰਸ਼ਾਸਨ ਨੇ ਖੋਲ੍ਹਿਆ ਤੇ ਮਜਬੂਰਨ ਸਾਨੂੰ ਹਾਈਵੇ ਦਾ ਸੱਦਾ ਦੇਣਾ ਪਊਗਾ। ਅਸੀਂ ਹਾਈਵੇ ਬਲੌਕ ਕਰਾਂਗੇ। ਇਹਦੀ ਬੋਲੀ ਤੱਕ ਇਹ ਤਾਲਾ ਖੁੱਲਣਾ ਨਹੀਂ ਚਾਹੀਦਾ, ਔਰ ਜੇ ਤਾਲਾ ਖੁੱਲਦਾ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਜੇ ਜੇਲ੍ਹਾਂ 'ਚ ਡੱਕਣਾ ਪਿਆ, ਰਾਏ ਸਾਹਿਬ ਤੋਂ ਮੂਹਰੇ ਹੋ ਕੇ ਖੜਾਂਗੇ। ਉਹ ਕਹਿੰਦਾ ਹੁੰਦਾ ਨਾ, ਮਜੀਠੇ ਦਾ ਜਿੱਥੇ ਹੱਥ ਪੈ ਗਿਆ ਚੀਕਾਂ ਕਢਾ ਦਾਂਗੇ। ਸਾਡੇ ਪ੍ਰਧਾਨ ਰਾਏ ਦਾ ਜਿੱਥੇ ਹੱਥ ਪੈ ਗਿਆ ਉੱਥੇ ਚੀਕਾਂ ਕਢਾ ਦਿਆਂਗੇ।
ਬਈ ਮਰੀਆਂ ਆ ਜ਼ਮੀਰਾਂ ਵਾਲਾਂ ਦੀ ਮਕਾਣੇ ਆਏ ਆ ਆਪਾਂ, ਹਜੇ ਡੈੱਡ ਬੋਡੀ ਮੋਚਰੀ ਚੋਂ ਆਈ ਨਹੀਂ, ਇਸ ਕਰਕੇ ਬੇਨਤੀ ਆ ਭਈ ਦਰੀਆਂ ਤੇ ਬਹਿ ਜਾਓ। ਠੀਕ ਹੈ ਜੀ, ਜਦੋਂ ਬੋਡੀ ਮੋਚਰੀ ਚੋਂ ਆ ਜਾਊਗੀ ਫੇਰ ਉਹਦੇ ਨਾਸਾਂ ਤੇ ਪਾਣੀ ਪਾਵਾਂਗੇ ਤੱਤਾ, ਫੇਰ ਬੋਡੀ ਮੋੜਨ ਲੱਗਣੀ ਆ, ਫੇਰ ਕਬਰਾਂ ਨੂੰ ਲਿਜਾਣੀ ਚੱਕ ਕੇ ਆਪਾਂ। ਇਹ ਬੇਸ਼ਰਮ ਲੋਕ, ਇਹ ਬੇਸ਼ਰਮ ਕਾਰਪੋਰੇਟ ਲੋਕ ਜਿਨ੍ਹਾਂ ਨੂੰ ਸਰਕਾਰਾਂ ਪਨਾਹ ਦਿੰਦੀਆਂ, ਉਹਨਾਂ ਦਾ ਇੱਕੋ ਇੱਕ ਇਲਾਜ ਆ, ਜਥੇਬੰਦੀਆਂ ਦੀ ਜੁੱਤੀ। ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ ਬਈ ਲਗਭਗ ਆਮ ਇਹ ਸੁਣਿਆ ਜਾਂਦਾ ਹੈ ਬਈ ਤਿੰਨ ਅਦਾਲਤਾਂ ਦੁਨੀਆ ਤੇ ਹੈਗੀਆਂ। ਪਹਿਲੀ ਅਦਾਲਤ ਆ ਉਸ ਪਰਮਾਤਮਾ ਦੀ, ਦੂਜੀ ਅਦਾਲਤ ਆ ਤੁਸੀਂ, ਤੇ ਪ੍ਰਸ਼ਾਸਨ ਤੀਜੀ ਅਦਾਲਤ ਹੈ।
ਪਹਿਲੀ ਅਦਾਲਤ ਦੇ ਵਿੱਚ ਤੁਹਾਡਾ ਕੇਸ ਸੁਣਿਆ ਗਿਆ, ਉੱਪਰ ਵਾਲੀ ਅਦਾਲਤ ਦੇ ਵਿੱਚ ਤੁਹਾਡਾ ਕੇਸ ਸੁਣਿਆ ਗਿਆ। ਰਾਣੇ ਦੀ ਫਾਈਲ ਖੁੱਲ ਚੁੱਕੀ ਹੈ। ਉਹ ਕਿੱਦਾਂ ਖੁੱਲੀ ਹੈ? Security Exchange Board of India, SEBI, ਉਹਦਾ ਸਤਾਈ ਅੱਠ ਦਾ ਫੈਸਲਾ ਆ। ਵੀਰੋ, ਇਹ ਸਾਡੇ ਨਾਲ ਤਾਂ ਛੋਟੀ ਜਿਹੀ ਠੱਗੀ ਕੀਤੀ ਆ, ਪ੍ਰਸ਼ਾਸਨ ਇਹਦੀ ਰਾਖੀ ਕਰਦਾ। ਉੱਥੇ ਇਹਨੇ ਜਾਲੀ ਰਿਪੋਰਟਾਂ ਬਣਾ ਕੇ ਸ਼ੇਅਰ ਵੇਚੇ।